ਸਤਿ ਸ੍ਰੀ ਅਕਾਲ ਜੀ। ਕਹਿੰਦੇ ਬੰਦੇ ਨੂੰ ਸਭ ਤੋਂ ਪਹਿਲਾਂ ਆਪਦੇ ਸਰੀਰ ਦੀ ਤੰਦਰੁਸਤੀ ਮੰਗਣੀ ਚਾਹੀਦੀ ਆ, ਕਿਉਂਕਿ ਜੇ ਸਰੀਰ ਤੰਦਰੁਸਤ ਆ, ਸਭ ਕੁਛ ਆ ਜਾਊਗਾ। ਪਰ ਜਿਹੜਾ ਲਾਲਚ ਆ, ਲਾਲਚ ਕਦੇ ਵੀ ਬੰਦੇ 'ਚੋਂ ਹਟਦਾ ਨਹੀਂ, ਠੀਕ ਆ। ਸਾਰੀ ਜ਼ਿੰਦਗੀ ਜੇ ਬੰਦੇ ਕੋਲੇ ਗਰੀਬੀ ਆ, ਉਹ ਕਹਿੰਦਾ ਮੇਰੇ ਕੋਲੇ ਖਾਣ ਜੋਗੇ ਆ, ਜੇ ਖਾਣ ਜੋਗੇ ਆ ਗਏ, ਉਹ ਕਹਿੰਦਾ ਹੋਰ ਆ ਜਾਣਾ, ਜਦੋਂ ਹੋਰ ਆ ਗਏ ਫਿਰ ਉਹ ਪੁੱਤਾਂ ਧੀਆਂ 'ਤੇ ਸੋਚਦਾ, ਠੱਗੀਆਂ ਮਾਰਦਾ। ਅਤੇ ਜੇ ਬੰਦੇ ਕੋਲ ਜਹਾਜ਼ ਵੀ ਆ ਜੇ ਨਾ, ਅਤੇ ਬੰਦਾ ਫਿਰ ਵੀ ਸਬਰ ਨਹੀਂ ਕਰਦਾ ਗਾ। ਕਹਿੰਦੇ ਜੇ ਲੈ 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 ਲਿਆ ਮੁੱਲ ਜਹਾਜ਼ ਤਾਂ ਫਿਰ ਇਹ ਕਹਿਣਾ ਸੀ, ਇਹ ਰੰਗ ਨਹੀਂ ਜਚਿਆ ਦੂਜਾ ਲੈਣਾ ਸੀ। ਥੋੜ੍ਹਾ ਚਿਰ ਹੀ ਚਾਅ ਰਹਿੰਦਾ ਨਵੀਆਂ ਚੀਜ਼ਾਂ ਦਾ, ਇੱਥੇ ਕੋਈ ਇਲਾਜ ਨਹੀਂ ਲਾਲਚ ਦਿਆਂ ਮਰੀਜ਼ਾਂ ਦਾ। ਢਿੱਡ ਤਾਂ ਭਰ ਜੇ, ਨੀਤ ਨਹੀਂ ਭਰਦੀ ਬੰਦੇ ਦੀ, ਇੱਕ ਜਗ੍ਹਾ ਨਹੀਂ ਸੂਈ ਸਬਰ ਦੀ ਖੜ੍ਹਦੀ ਬੰਦੇ ਦੀ। ਬਾਹਰ ਚੱਲਣ ਟਰਾਲੇ ਅਤੇ ਅੰਦਰ ਕੀ ਕੀ ਚੱਲਦਾ ਵਾ, ਅੰਦਰ ਚੱਲਦੇ ਰੌਲੇ 'ਤੇ ਕਿਸੇ ਕੋਲ ਗੱਲ ਨਹੀਂ ਕਰਦਾ ਗਾ। ਕਈ ਵਾਰ ਗਰੀਬੀ ਬੰਦੇ ਨੂੰ ਇਹੋ ਜਿਹਾ ਸਬਕ ਸਿਖਾ ਜਾਂਦੀ, ਕਈ ਵਾਰ ਅਮੀਰੀ ਇਹੋ ਜਿਹਾ ਭੈੜਾ ਐਬ ਲਵਾ ਜਾਂਦੀ। ਕਈ ਤਰ੍ਹਾਂ ਤਰ੍ਹਾਂ ਦੇ ਖਾਣੇ ਨੱਕ ਮਾਰ ਕੇ ਖਾਂਦੇ ਆ, ਕਈ ਸਬਰ ਸੰਤੋਖ ਨਾਲ ਤੱਤਿਓਂ ਠੰਡਾ ਕਰਕੇ ਖਾਂਦੇ ਆ। ਜਿਹਨੇ ਸਿੱਖ ਲਿਆ ਕੁਦਰਤ ਦਾ ਭਾਣਾ, ਘੁੱਗੂ ਘੂਹ ਬਣਾ ਕੇ ਰੋਟੀ ਦਾ ਖੁਸ਼ ਹੋ ਕੇ ਆ ਖਾ ਲੈਣਾ। ਭੱਜਦੇ ਰਿਸ਼ਤਿਆਂ ਤੋਂ ਲੋਕਾਂ ਨੂੰ ਕਿਹੜਾ ਰੋਕੇ, ਆਖਰ ਨੂੰ ਗੱਲ ਮੁੱਕਦੀ ਆ ਸੰਤੁਸ਼ਟੀ 'ਤੇ, ਜੋ ਜੱਗ 'ਤੇ ਮਿਲਦੀ ਥੋੜ੍ਹੇ ਲੋਕਾਂ 'ਚ, ਜੋ ਜੱਗ 'ਤੇ ਮਿਲਦੀ ਥੋੜ੍ਹੇ ਲੋਕਾਂ 'ਚ।